ਟੈਡੀ, ਕੀ ਦੇਖਦਾ? ਓ ਟੈਡੀ। ਟੈਡੀ ਖੜਾ ਦੇਖੋ ਕਿੰਨਾ ਘੈਂਟ ਸਟਾਈਲ ਚ ਆ। ਕੀ ਦੇਖਦਾ ਵਾ? ਹੈਂ? ਠੰਡੀ ਠੰਡੀ ਹਵਾ ਆਉਂਦੀ ਆ, ਨਜ਼ਾਰੇ ਆ ਟੈਡੀ ਸਹੀ। ਦੇਖ ਦੇਖ ਇਹਦੀ ਖੜਨੀ ਖੁੜਨੀ ਦੇਖੋ ਇਹ ਕੰਦੇ ਦੀ। ਆ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਫੇਰ ਲਓ ਜੀ, ਆ ਗਏ ਸੀ ਖੇਤ, ਮੰਡੀ ਜਾ ਕੇ ਆਏ। ਲਾਈਟ ਚੱਲਦੀ ਆ, ਹਵਾ ਵਗਦੀ ਆ ਠੰਡੀ ਠੰਡੀ। ਹੁਣ ਇਹਦੂੰ ਬਾਅਦ ਚ ਜਾਣਾ ਉਹ ਦੂਸਰੀ ਮੋਟਰ ਤੇ। ਪਾਣੀ ਚੱਲਦਾ, ਆਪਾਂ ਮੋੜ ਤਾਂ ਦੋ ਕੁ ਕਿਆਰੇ ਭਰ ਗਏ, ਇਹਨੂੰ ਬੰਦ ਕਰ ਜਾਂਗੇ। ਲਓ ਜੀ, ਆ ਗਏ ਦੂਜੇ ਖੇਤ। ਮੋਟਰ ਚੱਲਦੀ ਐ ਵੀ। ਇਧਰਲੇ ਪਾਸੇ ਆ ਗਿਆ ਪਿੰਡ। ਫੇਰ ਚੱਲਦੇ ਆਂ ਟੈਡੀ ਨੂੰ ਲੈ ਕੇ ਖੇਤ ਦੂਜੇ ਪੱਠੇ ਲੈਣ। ਟੈਡੀ ਨੂੰ ਖੇਤ ਜਾਣ ਦੀ ਕਾਹਲੀ ਐ ਛੇਤੀ, ਹੈਂ? ਖੇਤ ਜਾਣ ਦੀ ਕਾਹਲੀ ਆ? ਚੱਲਦੇ ਆਂ, ਰੁਕ ਜਾ ਬਿੰਦ। ਚੱਲਦੇ ਆਂ, ਚੱਲਦੇ ਆਂ। ਬਹਿ ਜਾ, ਬਹਿ ਜਾ, ਬਹਿ ਜਾ। ਹਾਂ, ਬਹਿ ਜਾ।
ਲੈ ਦੇਖ ਲਓ ਚੋਰਾਂ ਦਾ ਕੰਮ। ਕੇਬਲ ਉੱਥੋਂ ਸਾਰੀ ਪੱਟ ਕੇ ਤੇ ਇੱਧਰੋਂ ਸਾਲਿਓ ਜੋੜ ਲਾਉਣ ਨੂੰ ਤਾਂ ਰੱਖ ਦਿੰਦੇ ਭੋਰਾ, ਭੈਣ ਚੋ ਮੇਰੇ ਤੋਂ ਗਾਲ ਨਿਕਲਦੀ ਐ। ਇੱਥੋਂ ਹੁਣ ਕੀ ਕਰੂ ਕੋਈ? ਹੁਣ ਆਹ ਖੋਲ੍ਹ ਕੇ ਮੋਟਰ ਉਹ ਲਿਆਉਣੀ ਪੈਣੀ, ਇਹਨੂੰ ਚੱਕ ਕੇ ਤੇ ਪਾਉਣੀ ਪੈਂਦੀ ਆ। ਸਾਰੀ ਓ ਖਿੱਚ ਲਈ ਅੰਦਰੋਂ। ਇੱਧਰ ਚੋਰਾਂ ਨੇ ਐਸੀ ਦੀ ਤੈਸੀ ਦੇਈ ਜਾਂਦੇ ਤੇ ਇੱਧਰ ਆਹ ਰੋਜ਼ ਆਹ ਨੀਲ ਗਊ ਕਹਿ ਦਿੰਦੇ ਆ ਜਿਹਨੂੰ, ਇਹ ਸਾਰੀ ਮੱਕੀ ਖਰਾਬ ਕਰੀ ਇਹ ਜਾਂਦੇ ਆ। ਆਹ ਲਓ, ਆਹ ਪਈ ਆ ਸਿੱਟੀ। ਕੀ ਖੇਤੀ ਕਰੂ? ਤੇ ਇੱਕ ਰੱਬ ਆ। ਕੱਲ੍ਹ ਦਾ ਨ੍ਹੇਰ ਤੇ ਨ੍ਹੇਰ। ਕੀ ਯਾਰ। ਟੈਡੀ ਸਾਹਿਬ ਦੇਖੋ ਕਿਵੇਂ ਲੇਟ ਰਹੇ, ਅੱਜ ਦਿਨ ਠੰਡਾ ਵਾ, ਇਹ ਮਾਰਦਾ ਛਾਲਾਂ ਅੱਜ, ਦੇਖ ਕਿਵੇਂ ਪਿਆ। ਲੈ, ਐਵੇਂ ਆ, ਖੇਤ ਆ ਕੇ ਖੁਸ਼ ਆ ਪਤੰਦਰ ਦਾ। ਆਹ ਦੇਖ, ਅੱਜ ਕੀ ਕਰਨ ਲੱਗਿਆ। ਦੇਖ, ਦੇਖ ਸਾਲੇ ਨੇ ਕਿੱਡਾ ਟੋਆ ਪੱਟਿਆ। ਲੈ। ਕੀ ਆਂਡੇ ਦੇਣੇ ਅੱਜ? ਹੈਂ? ਓਏ। ਲੈ। ਜੇ ਹੁਣ ਮੱਕੀ ਨੂੰ ਪਾਣੀ ਲਾਉਣਾ ਹੋਵੇ, ਨਾ ਦੇਖੀਏ ਤਾਂ ਸਾਲਾ ਪਾਣੀ ਟੁੱਟ ਜੂ ਇੱਥੋਂ। ਕਿੱਥੇ ਵੜਿਆ ਹੋਇਆ ਐ ਗੰਦਾ। ਵਾਹ।